ਚੋਣ ਯਾਦ ਇਲੈਕਸ਼ਨ ਚੋਣ ਸੰਬੰਧੀ, ਪੰਚਾਇਤਾਂ ਇਲੈਕਸ਼ਨ ਸੰਬੰਧੀ ਕਰਤਾਰਪੁਰ ਵਿਖੇ ਕਾਗਜ਼ਾਂ ਦੀ ਨਾਮਜ਼ਦਗੀ ਭਰਦੇ ਹੋਏ।
2/5, ਰਵਿੰਦਰ 10/19। ਉਸ ਤੋਂ ਬਾਅਦ ਸਾਬੀ 4/5।
ਸਰ, ਨੋਟ ਨਹੀਂ ਕਰ ਰਿਹਾ, ਕਹਿੰਦਾ ਇਹ ਫਾਈਲ।
70-80 ਦਾ ਹੋ ਹੀ ਗਿਆ।
ਸਰ ਜੀ, ਕਿੰਨੇ ਕੁ ਹੁਣ ਤੱਕ ਨਾਮਜ਼ਦਗੀ ਕਾਗਜ਼?
ਸਾਡੇ ਕੋਲ 80 ਕੁ ਹੋ ਗਏ ਜੀ। ਹਾਂਜੀ।
ਨਾਮਜ਼ਦਗੀ ਫਾਰਮ ਪੰਚਾਇਤ ਕਰ ਦੇ ਸੰਬੰਧ ਵਿੱਚ ਜਾਣਕਾਰੀ ਦਿੱਤੀ। 70 ਨਾਮਜ਼ਦਗੀ ਅੱਜ ਦੇ ਹੋਏ ਹਨ।
ਉਦੋਵਾਲ ਇਹ ਸਰ ਹੈਗਾ ਆਪਣੇ ਸਰਬਜੀਤ ਕੌਰ ਸਰਪੰਚ ਦੇ, ਪਤੀ ਦਾ ਨਾਮ ਹੈਗਾ ਲਖਵਿੰਦਰ ਸਿੰਘ, 32 ਸਾਲ ਉਮਰ ਆ ਜੀ।
ਲਖਵਿੰਦਰ ਸਿੰਘ।
ਹਾਂਜੀ, ਕੈਟਾਗਰੀ ਐਸਸੀ।
32 ਸਾਲ ਉਮਰ।
ਹਾਂਜੀ, ਕੈਟਾਗਰੀ ਐਸਸੀ, 64/2। ਉਸ ਤੋਂ ਬਾਅਦ ਪਹਿਲਾ ਵਿਟਨੈਸ ਹੈ ਲਖਵਿੰਦਰ ਸਿੰਘ, 65/2। ਸੈਕੰਡ ਹੈਗੀ ਜੀ ਬੇਬੀ, 62/2।
ਇਹ ਪੇਜ ਨੰਬਰ ਸਹੀ ਪਾ ਕੇ ਦਿਓ ਜੀ।
ਹਾਂਜੀ। ਆ ਕੌਣ ਹੈ ਜੀ?
ਨੰਬਰ ਸਹੀ ਢੰਗ ਨਾਲ ਪਾ ਕੇ ਦਿਓ, ਪੇਜ ਨੰਬਰ ਨਹੀਂ ਪੇਜ ਨੰਬਰ ਸਹੀ ਪਾ ਕੇ ਦਿਓ।
ਪੱਤਰ ਕਲਾਂ ਸਰ। ਸਰਵਨ ਸਿੰਘ।
ਨਾਮਜ਼ਦਗੀ ਭਰਦੇ ਹੋਏ ਕਰਤਾਰਪੁਰ ਵਿਖੇ ਪੰਚਾਇਤ ਚੋਣ ਜੋ ਪੰਚਾਇਤ ਇਲੈਕਸ਼ਨ ਪੰਜਾਬ ਅੰਦਰ ਹੋ ਰਹੀਆਂ ਹਨ, ਉਸ ਸੰਬੰਧ ਵਿੱਚ ਕਰਤਾਰਪੁਰ ਬਲਾਕ ਵਿੱਚ ਕਾਗਜ਼ ਭਰਦੇ ਹੋਏ ਅੱਜ ਦਫ਼ਤਰ ਵਿੱਚ ਜਾਣਕਾਰੀ ਲਈ ਹੈ ਅਤੇ 70 ਜਾਣਕਾਰੀ ਕਾਗਜ਼ ਹੋਏ ਆ ਜੋ ਰਸ਼ ਹੋਣ ਦੇ ਨਾਲ ਨਾਮਜ਼ਦਗੀ ਭਰਦੇ ਹੋਏ ਕਰਤਾਰਪੁਰ ਵਿਖੇ ਜੋ ਪੰਚਾਇਤਾਂ ਚੋਣਾਂ ਸੰਬੰਧੀ ਪੰਜਾਬ ਵਿੱਚ ਹੋ ਰਹੀਆਂ ਹਨ, ਉਸ ਸੰਬੰਧ ਵਿੱਚ ਕਰਤਾਰਪੁਰ ਵਿਖੇ ਕਾਗਜ਼ ਨਾਮਜ਼ਦਗੀ ਭਰਦੇ ਹੋਏ। ਆ ਜਾਣਕਾਰੀ ਲਈਏ ਜੋ ਫਾਰਮ ਭਰਦੇ ਨਾ ਉਹਨਾਂ ਦੀ ਜ਼ਿਆਦਾ। ਸਰ ਜੀ, ਕੀ ਫਾਰਮ ਕਾਹਦੇ ਭਰੇ ਜਾਂਦੇ ਜੀ?
ਇੱਥੇ ਜੀ ਜਿਹੜੇ ਵੀ ਹੈਗੇ ਆ ਪੰਚਾਂ ਦੇ ਤੇ ਸਰਪੰਚਾਂ ਦੇ ਜਿਹੜੇ ਨੋਮੀਨੇਸ਼ਨ ਫਾਰਮ ਆ, ਉਹ ਭਰੇ ਜਾ ਰਹੇ ਨੇ।
ਵੱਖੋ ਵੱਖ ਫਾਰਮਾਂ ਦੇ ਨਾਂ ਹੈ ਜੀ, ਇੱਕੋ ਹੀ ਹੈ ਫਾਰਮ?
ਨਹੀਂ, ਫਾਰਮ ਤੇ ਇੱਕੋ ਹੀ ਆ, ਬਸ ਉਹਨਾਂ ਦੇ ਜਿਹੜੇ ਆ ਅੱਗੇ ਪੇਪਰ ਆ, ਉਹ ਵੱਖਰੇ ਵੱਖਰੇ ਲੱਗ ਰਹੇ ਸਾਰਿਆਂ ਦੇ।
ਕੋਈ ਇਹ ਫੀਸ ਵੀ ਹੈਗੀ ਜੀ? ਕੀ ਫੀਸ? ਫੀਸ ਵੀ ਲੱਗਦੀ, ਫੀਸ ਵੀ ਹੈਗੀ ਉੱਪਰ?
ਜਨਰਲ ਦੀ ਜਿਹੜੀ ਆ ਉਹ 100 ਰੁਪਇਆ ਵਾ, ਐਸਸੀ ਜਿਹੜੀ ਕਾਸਟ ਆ ਉਹਦੀ ਹੈਗੀ 50 ਰੁਪਇਆ ਫੀਸ ਲੱਗਦੀ ਹੈ ਇਹਦੇ ਨਾਲ।
ਓਕੇ ਜੀ। ਨਾਮਜ਼ਦਗੀ ਭਰਦੇ ਹੋਏ ਫਾਰਮ ਜੋ ਸਰਪੰਚ, ਪੰਚ ਤੇ ਪੰਚਾਇਤਾਂ ਚੋਣਾਂ ਹੋ ਰਹੀਆਂ ਨੇ, ਉਸ ਜਾਣਕਾਰੀ ਦਿੰਦੇ ਹੋਏ ਪ੍ਰਬੰਧਕ ਜਨ ਜੋ ਕਰਤਾਰਪੁਰ ਵਿਖੇ ਤੇ ਦਫ਼ਤਰ ਵਿੱਚ ਫਾਰਮ ਭਰਦੇ ਹੋਏ। ਪੰਚਾਂ ਸਰਪੰਚਾਂ ਦੀਆਂ ਫਾਰਮਾਂ ਭਰਦੇ ਹੋਏ ਯੂਟਿਊਬ ਚੈਨਲ ਦੇ ਸੰਗਤਾਂ ਦੇਖ ਰਹੀਆਂ, ਜੋ ਪੰਜਾਬ ਅੰਦਰ ਚੋਣਾਂ ਹੋ ਰਹੀਆਂ ਨੇ ਪੰਚਾਂ ਸਰਪੰਚਾਂ ਵਾਸਤੇ, ਉਹਦੇ ਫਾਰਮ ਕਰਤਾਰਪੁਰ ਭਰਦੇ ਹੋਏ ਤੁਸੀਂ ਦੇਖ ਰਹੇ ਯੂਟਿਊਬ ਚੈਨਲ ਤੋਂ।
ਨਮਸਕਾਰ ਜੀ, ਮੈਂ ਰੋਹਿਤ ਅਰੋੜਾ, ਇਸ ਟਾਈਮ ਐਜ਼ ਏ ARO ਇੱਥੇ ਬੈਠਾ ਹੋਇਆ ਤੇ ਦਫ਼ਤਰ ਜ਼ਿਲ੍ਹਾ ਚੋਣ ਕਰ ਅਫਸਰ ਜਿਹੜੀ ਹੈ, ਉਹਦੇ ਲਈ ਅੱਜ ਅਖੀਰਲਾ ਦਿਨ ਹੈ ਕਿ ਸਾਰੇ ਆਪਣੇ ਨੋਮੀਨੇਸ਼ਨ ਫਾਰਮ ਭਰ ਸਕਦੇ ਆ, ਸਾਰੇ ਸਰਪੰਚ ਤੇ ਸਾਰੇ ਪੰਚ। ਉਹਦੇ ਲਈ ਸਾਨੂੰ 3 ਵਜੇ ਤੱਕ ਦਾ ਸਰਕਾਰ ਨੇ ਟਾਈਮ ਦਿੱਤਾ ਤੇ ਅਸੀਂ 3 ਵਜੇ ਤੱਕ ਇਹ ਪੂਰੀ ਆਪਣੀ ਡਿਊਟੀ ਨਿਭਾ ਰਹੇ ਹਾਂ ਜੀ। ਤੇ ਇਹਦੇ ਲਈ ਤੁਸੀਂ ਦੇਖ ਰਹੇ ਹੋ ਕਿ ਸਾਡਾ ਸਾਰਾ ਸਟਾਫ ਲੱਗਾ ਹੋਇਆ ਹੈ ਤੇ ਬੜੀ ਮਿਹਨਤ ਕੀਤੀ ਜਾ ਰਹੀ ਹੈ ਜੀ।
ਹਾਂਜੀ, ਦੱਸ ਦਿਓ ਕਿੰਨੇ ਕੁ ਫਾਰਮ ਹੋਏ, ਦੱਸਿਆ ਕਿੰਨੇ ਕੁ ਹੋਏ ਅੰਦਾਜ਼ਾ?
ਸਰ, ਇਹ ਤੇ ਅਸੀਂ ਸ਼ਾਮੀਂ ਦੱਸ ਪਾਵਾਂਗੇ, ਕਿਉਂਕਿ ਐਟ ਪ੍ਰੈਜ਼ੈਂਟ ਤੇ ਹਜੇ ਉਹਨੂੰ ਅਸੀਂ ਚੈੱਕ ਕਰ ਰਹੇ ਹਾਂ। ਉਸ ਤੋਂ ਬਾਅਦ ਅਸੀਂ ਸ਼ਾਮ ਨੂੰ ਇਹਦੀ ਇੱਕ ਰਿਪੋਰਟ ਬਣਾਵਾਂਗੇ, ਕਿਉਂਕਿ ਹਜੇ ਤਾਂ ਸਾਨੂੰ ਆਪਣੀ ਹੋਸ਼ ਨਹੀਂ ਆ ਰਹੀ।
ਫਿਲਹਾਲ ਕਹਿੰਦੇ 70 ਕੁ ਹੋਏ ਆ ਜੀ, 70 ਕੁ ਹੋਏ ਆ।
ਠੀਕ ਹੈ ਜੀ, ਹੋ ਸਕਦਾ ਜੀ, ਕਿਉਂਕਿ ਉੱਧਰ ਅਸੀਂ ਇੱਕ ਕੁੜੀ ਲਗਾਈ ਹੋਈ ਹੈ, ਉਹ ਕੰਪਿਊਟਰ ਤੇ ਸਾਰੇ ਫਿਲਅਪ ਕਰ ਰਹੀ ਹੈ। ਉਹ ਜਿੰਨੇ ਕੁ ਫਿਲਅਪ ਕਰਕੇ 3 ਵਜੇ ਤੱਕ ਤਾਂ ਪ੍ਰੋਪਰ ਰਿਪੋਰਟ ਪਾਪਾ ਕੋਲ ਆ ਜਾਏਗੀ ਕਿ ਕਿੰਨੇ ਕੁ ਜਾਣਿਆਂ ਨੇ ਭਰ ਛੱਡਿਆ। ਬੇਸਿਕਲੀ 12 ਪਿੰਡ ਹੈ ਜੀ ਸਾਡੇ ਕੋਲ, ਸਾਰਿਆਂ ਵਿੱਚ ਸਰਪੰਚਾਂ ਤੇ ਪੰਚਾਂ ਦੀਆਂ ਜਿੰਨੀਆਂ ਹੋ ਗਈਆਂ, ਲੋਕੀ ਵੱਧ ਤੋਂ ਵੱਧ ਹੁੰਮ ਹੁਮਾ ਕੇ ਲੱਗੇ ਹੋਏ ਨੇ ਤੇ ਡਟ ਕੇ ਲੱਗੇ ਨੇ।
ਧੰਨਵਾਦ ਸਰ। ਸਰ ਜੀ, ਤੁਸੀਂ ਤੁਹਾਨੂੰ ਜਾਣਕਾਰੀ ਦਿੱਤੀ ਹੈ, ਇਲੈਕਸ਼ਨ ਵੀ ਜਾਣਕਾਰੀ ਦਿੱਤੀ ਜੋ Avtar Singh Madhu YouTube channel, ਆਪ ਜੀ ਦਾ ਬਹੁਤ ਬਹੁਤ ਧੰਨਵਾਦ। ਅੱਗੇ ਦੇਖਦੇ ਹੋਏ, ਜਾਣਦੇ ਹੋਏ, ਫਾਰਮ ਭਰਦੇ ਹੋਏ ਆ ਜਾਣਕਾਰੀ ਕਰੀਏ ਕਿੱਥੋਂ ਕਿੱਥੋਂ ਫਾਰਮ ਭਰਨ ਵਾਸਤੇ ਆਏ ਆ, ਉਹਨਾਂ ਜਾਣਕਾਰੀ ਲਈ ਅਸੀਂ। ਜਿਹੜੇ ਅੱਜ ਬੈਠੇ ਨੇ ਫਾਰਮ ਲੈ ਕੇ ਉਹਨਾਂ ਦੇ ਕੋਲ। ਇਹ ਭੈਣ ਜੀ, ਤੁਸੀਂ ਵੀ ਇਹ ਫਾਰਮ ਵਾਸਤੇ ਆਏ ਅੱਜ ਇਲੈਕਸ਼ਨ?
ਹਾਂਜੀ, ਹਾਂਜੀ।
ਕਿੱਥੋਂ ਆਏ ਤੁਸੀਂ ਜੀ?
ਅਸੀਂ ਕੁੱਦੋਵਾਲ ਤੋਂ। ਕੁੱਦੋਵਾਲ ਤੋਂ।
ਕਾਹਦੇ ਫਾਰਮ ਭਰਨੇ ਚਾਹੁੰਦੇ ਜੀ?
ਮੈਂਬਰੀ ਦੇ।
ਹਾਂਜੀ?
ਮੈਂਬਰੀ ਦੇ।
ਮੈਂਬਰੀ ਦੇ?
ਹਾਂਜੀ, ਹਾਂਜੀ।
ਫਾਰਮ ਭਰਦੇ ਹੋ ਨਾ? ਆ ਫਾਈਲ ਚੱਕੀ ਆ ਉਹ ਭੈਣ ਜੀ। ਭੈਣ ਜੀ, ਤੁਸੀਂ ਫਾਰਮ ਭਰਨੇ ਆਏ ਆ?
ਹਾਂਜੀ। ਮੈਂਬਰੀ ਦੇ ਫਾਰਮ।
ਮੈਂਬਰੀ ਕਿਹੜਾ ਪਿੰਡ ਹੈ ਜੀ?
ਕੁੱਦੋਵਾਲ।
ਕੁੱਦੋਵਾਲ ਦੇ ਜੋ ਕਰਤਾਰ ਇਲਾਕੇ ਦੀ ਜਾਣਕਾਰੀ ਦਿੱਤੀ ਹੈ, 12 ਪਿੰਡ ਇਲਾਕੇ ਨੂੰ ਹੈ, ਕਰਤਾਰਪੁਰ ਵੀ ਜਾਣਕਾਰੀ ਦਿੱਤੀ ਹੋਈ। ਧੰਨਵਾਦ Avtar Singh Madhu YouTube ਦੇ ਦੇਸ਼ ਵਿਦੇਸ਼ ਸੰਗਤਾਂ ਦੇ ਰਹੀਆਂ। ਅੱਜ ਪੰਚਾਂ ਸਰਪੰਚ ਪੰਜਾਬ ਦਾ ਚੋਣ ਹੋ ਰਿਹਾ ਜਿਹੜੀਆਂ, ਉਹਨਾਂ ਵਾਸਤੇ ਅੱਜ ਆਖਰੀ ਦਿਨ 3:15 ਵਜੇ ਆ। ਬੜਾ ਉਤਸ਼ਾਹ ਪਾਇਆ ਜਾਂਦਾ ਹੈ।
ਆਓ ਜਾਣਕਾਰੀ ਲਈ ਕਾਹਦੇ ਵਾਸਤੇ ਆਏ ਅੱਜ? ਭਾਜੀ, ਕਿਸ ਕੰਮ ਵਾਸਤੇ ਆਏ ਤੁਸੀਂ ਆਏ ਜੀ?
ਫਾਰਮ ਭਰਨ ਵਾਸਤੇ ਆਏ ਆ ਜੀ।
ਫਾਰਮ ਕਾਹਦਾ ਭਰਨਾ ਜੀ ਅੱਜ ਤੁਸੀਂ?
ਸਰਪੰਚੀ ਦਾ ਜੀ।
ਅੱਜ ਦਾ ਫਾਰਮ ਕਿਹੜਾ ਪਿੰਡ ਜੀ ਆਪਣਾ?
ਘੁੱਗਸ਼ੋਰ ਜੀ। ਹਾਂਜੀ, ਸ਼ੋਰ ਪੰਚਾਇਤ ਹੈ ਸਾਡੀ, ਦੋ ਪਿੰਡਾਂ ਦੀ ਇੱਕੋ ਹੀ ਪੰਚਾਇਤ।
ਜਾਣਕਾਰੀ ਦੇ ਘੁੱਗਸ਼ੋਰ ਵਾਸਤੇ ਜੋ ਪੰਚ ਸਰਪੰਚ ਵਾਸਤੇ ਪੰਚਾਇਤ ਚੋਣਾਂ ਹੋ ਰਹੀਆਂ, ਉਸ ਪੰਚ ਫਾਰਮ ਕਰਤਾਰਪੁਰ ਭਰਨ ਆਏ ਆ, ਜਿਹਦਾ ਆਖਰੀ ਸਮਾਂ 3 ਵਜੇ ਹੈ। ਬੜਾ ਉਤਸ਼ਾਹ ਪਾਇਆ ਗਿਆ ਜਾਂਦਾ। ਕਰਤਾਰਪੁਰ ਫਾਰਮ ਭਰਨ ਆਇਓ। ਪੰਚਾਇਤਾਂ ਚੋਣਾਂ ਜੋ ਪੰਜਾਬ ਅੰਦਰ ਹੋ ਰਹੀਆਂ ਹਨ, ਬੜਾ ਉਤਸ਼ਾਹ ਪਾਇਆ ਗਿਆ ਹੈ। ਤੁਸੀਂ ਯੂਟਿਊਬ ਚੈਨਲ ਤੋਂ ਦੇਖ ਰਹੇ, ਦੇਸ਼ ਵਿਦੇਸ਼ ਸੰਗਤਾਂ ਦੇਖ ਰਹੀਆਂ ਇਸ ਵੇਲੇ ਜੋ ਪੰਚਾਂ ਸਰਪੰਚਾਂ ਦੀਆਂ ਚੋਣਾਂ ਪੰਜਾਬ ਅੰਦਰ ਹੋ ਰਹੀਆਂ, ਉਸ ਸੰਬੰਧ ਵਿੱਚ ਕਰਤਾਰਪੁਰ। ਸਰ ਜੀ, ਕਿੱਥੋਂ ਫਾਰਮ ਭਰਨ ਵਾਸਤੇ ਆਏ ਜੀ ਅੱਜ?
ਅਸੀਂ ਪਾੜੇ ਪਿੰਡ ਤੋਂ ਜੀ।
ਪਾੜੇ ਪਿੰਡ ਤੋਂ? ਹਾਂਜੀ। ਕਾਹਦੇ ਵਾਸਤੇ ਫਾਰਮ ਭਰਨੇ ਜੀ ਅੱਜ?
ਇਹ ਸਰਪੰਚੀ ਦੇ ਫਾਰਮ ਭਰ ਹੋ ਰਹੇ ਜੀ।
ਅੱਛਾ, ਫਾਰਮ ਭਰਿਆ ਤੁਸੀਂ ਅੱਜ?
ਹਾਂਜੀ, ਹਾਂਜੀ, ਮੇਰੀ ਵਾਈਫ ਨੇ ਪੰਚੀ ਦੇ ਭਰੇ ਆ ਜੀ। ਹਾਂ, ਉਹਨਾਂ ਦੀ ਸਪੋਰਟ 'ਚ ਆਏ ਹਾਂ ਅਸੀਂ।
ਅੱਜ ਵਾਈਫ ਜੀ ਆਏ ਤੁਹਾਡੇ?
ਹਾਂਜੀ, ਵਾਈਫ ਜੀ ਆ ਗਏ ਆ, ਉਹਨਾਂ ਦੇ ਕੰਪਲੀਟ ਹੋ ਗਏ ਆ, ਉਹ ਹੁਣੇ ਭੇਜਿਆ।
ਅੱਛਾ, ਫਾਰਮ ਦੇਣ ਵਾਸਤੇ ਗਏ। Avtar Singh Marvi YouTube channel ਤੇ ਅੱਜ ਆਖਰੀ ਪੰਚਾਇਤ ਦੇ ਜੋ ਪੰਚਾਇਤ ਪੰਜਾਬ 'ਚ ਹੋ ਰਹੀਆਂ ਹਨ, ਉਸ ਸੰਬੰਧ ਵਿੱਚ ਕਰਤਾਰਪੁਰ ਵਿਖੇ ਫਾਰਮ ਭਰੇ, ਜਿਹਦਾ ਸਮਾਂ 3 ਵਜੇ ਤੱਕ ਹੈ। ਲਗਭਗ 70 ਫਾਰਮ ਇਸ ਵੇਲੇ ਪਾਏ ਗਏ ਹਨ। ਇਸ ਸੰਬੰਧ ਵਿੱਚ ਪੰਜਾਬ ਸਰਕਾਰ ਮੁਲਾਜ਼ਮ ਡਿਊਟੀ ਤੈਨਾਤ ਹਨ। ਬੜੇ ਪ੍ਰਸ਼ਾਸਨ ਦੇ ਕੰਮ ਵਧੀਆ ਨੇ, ਤਨ ਮਨ ਡਿਊਟੀ ਨਿਭਾ ਰਹੇ ਹਨ। ਜੋ ਕਰਤਾਰਪੁਰ ਵਿਖੇ ਪੰਚਾਇਤ ਚੋਣਾਂ ਚੱਲ ਰਹੀਆਂ ਹਨ, ਜੋ ਪੰਜਾਬ ਅੰਦਰ ਚੱਲ ਰਹੀਆਂ, ਇੱਥੇ ਫਾਰਮ ਭਰੇ ਜਾਂਦੇ ਹਨ। ਤੁਸੀਂ ਦੇਖ ਰਹੇ ਆ, ਲਗਭਗ 70 ਫਾਰਮ ਭਰੇ ਹੋਏ ਗਏ ਤੇ ਜਿਹਦਾ ਸਮਾਂ ਆਖਰੀ 3 ਵਜੇ ਤੱਕ ਹੈ। ਪੰਜਾਬ ਅੰਦਰ ਜੋ ਚੋਣਾਂ ਹੋ ਰਹੀਆਂ ਹਨ, ਉਹਨਾਂ ਦਾ ਚੋਣ ਦਾ ਸਮਾਂ 3 ਵਜੇ ਆਖਰੀ ਦਿਨ ਹੈ। ਜੋ ਨਗਰ ਕੌਂਸਲ ਕਰਤਾਰਪੁਰ ਵਿਖੇ ਦਫ਼ਤਰ ਵਿਖੇ ਜੋ ਉੱਥੇ ਫਾਰਮ ਭਰੇ ਜਾਂਦੇ ਹਨ। ਜੋ ਜਾਣਕਾਰੀ ਤਾਂ ਲਗਭਗ 70 ਹੋਇਆ, ਜੋ ਬਾਹਰ ਦੇਸ਼ ਹੈ, ਬਾਹਰ ਫਾਰਮ ਭਰਦੇ ਹੋਏ, ਕੰਪਲੀਟ ਕਰਦੇ ਹੋਏ। ਉਹਨਾਂ ਦੀ ਜਾਣਕਾਰੀ ਲਈਏ। ਇਹ ਨਗਰ ਕੌਂਸਲ ਕਰਤਾਰਪੁਰ ਵਿਖੇ ਫਾਰਮ ਭਰੇ ਜਾਂਦੇ ਹਨ ਪੰਚ ਸਰਪੰਚੀ ਵਾਸਤੇ, ਉਹਨਾਂ ਦੀ ਜਾਣਕਾਰੀ ਲਈਏ। ਇਹ ਸਰ ਜੀ, ਕਿੱਥੋਂ ਫਾਰਮ ਭਰਨ ਵਾਸਤੇ ਆਏ ਜੀ?
ਅਸੀਂ ਪੱਤੜ ਖੁਰਦ, ਪਿੰਡ ਪੱਤੜ ਖੁਰਦ ਤੋਂ ਜੀ।
ਇਹ ਕਾਹਦੇ ਵਾਸਤੇ ਫਾਰਮ ਭਰਦੇ ਜੀ?
ਇਹ ਸਰਪੰਚੀ ਦੇ ਜੀ।
ਤੇ ਕੌਣ ਫਾਰਮ ਭਰ ਰਿਹਾ ਜੀ?
ਸਰਪੰਚ ਮੈਂ ਖੁਦ ਭਰ ਰਿਹਾ, ਦਵਿੰਦਰ ਸਿੰਘ।
ਇਹ ਦਵਿੰਦਰ ਸਿੰਘ ਭਰ ਰਿਹਾ ਜੀ? ਜੀ। ਓਕੇ, ਪੰਚ ਵਾਸਤੇ।
ਸਾਡੀ ਜਨਰਲ ਸੀਟ ਹੈ ਨਾਲ।
ਕੀ ਸੇਧ ਦੇਣਾ ਚਾਹੁੰਦੇ ਜੀ ਇਹ ਹੁਣ ਪੰਚਾਇਤ ਦੇ ਮੈਂਬਰ ਬਣਨ ਵਾਸਤੇ ਪਬਲਿਕ ਕੀ ਸੇਧ ਦੇਣਾ ਚਾਹੁੰਦੇ ਜੀ?
ਅਸੀਂ ਇਹ ਸੇਧ ਦੇਣਾ ਚਾਹੁੰਦੇ ਹਾਂ ਕਿ ਅਸੀਂ ਆਪਣੇ ਪਿੰਡ ਦੇ ਵੱਧ ਤੋਂ ਵੱਧ ਜਿੰਨਾ ਵਿਕਾਸ ਹੋ ਸਕਦਾ, ਅਸੀਂ ਸਾਂਝੇ ਪਿੰਡ ਦੇ ਸਾਰੇ ਮਤਲਬ ਸਮੂਹ ਪਿੰਡ ਨੇ ਮਿਲ ਕੇ ਜਿਹੜੇ ਵੀ ਵੋਟਾਂ ਪਾਈਆਂ ਸਾਰਿਆਂ ਨੇ, ਜਿਹੜਾ ਵੀ ਸਰਪੰਚ ਬਣਦਾ ਉਹਦਾ ਇੱਕੋ ਹੀ ਏਮ ਆ ਕਿ ਸਾਡੇ ਪਿੰਡ ਨੂੰ ਵੱਧ ਤੋਂ ਵੱਧ ਅਸੀਂ ਆਪਣੇ ਪਿੰਡ ਦਾ ਸੁਧਾਰ ਕਰ ਸਕੀਏ।
ਆਪਣਾ ਟੈਲੀਫੋਨ ਨੰਬਰ ਤੇ ਆਪਣਾ ਨਾਮ ਦੱਸਿਆ ਜਾਵੇ ਦੁਬਾਰਾ।
ਮੇਰਾ ਨਾਮ ਹੈ ਦਵਿੰਦਰ ਸਿੰਘ, ਪਿੰਡ ਪੱਤੜ ਖੁਰਦ।
ਇਹ ਫੋਨ ਨੰਬਰ ਦੱਸਿਆ ਜਾਵੇ ਜੀ।
9814496595 ਜੀ।
ਪੱਤੜ ਖੁਰਦ ਜੋ ਮੈਂਬਰ ਫਾਰਮ ਨਾਮਜ਼ਦਗੀ ਭਰਨ ਵਾਸਤੇ ਆਏ, ਉਹਨੇ ਜਾਣਕਾਰੀ ਦਿੱਤੀ ਹੈ ਜੇ ਵਿਕਾਸ ਦੇ ਕੰਮ ਵਧੀਆ ਕੰਮ ਕਰ ਕਹਿੰਦੇ ਆਪਾਂ ਤਨ ਤੇ ਮਨ ਨਾਲ ਨਿਭਾਵਾਂਗੇ, ਡਿਊਟੀ ਨਿਭਾਵਾਂਗੇ। ਅੱਜ ਫਾਰਮਾਂ ਦਾ ਆਖਰੀ ਦਿਨ ਆ ਪੰਚਾਇਤ ਚੋਣਾਂ ਦਾ, ਕਰਤਾਰਪੁਰ ਵਿੱਚ ਫਾਰਮ ਭਰੇ ਜਾਂਦੇ ਹਨ। ਸਰ ਜੀ, ਕਿਸ ਕੰਮ ਵਾਸਤੇ ਆਏ ਜੀ ਅੱਜ?
ਹਾਂਜੀ, ਆਹ ਫਾਰਮ ਵਾਸਤੇ ਸਰ।
ਕਾਹਦੇ ਵਾਸਤੇ?
ਸਰਪੰਚੀ ਦੇ ਫਾਰਮ।
ਕਿਹੜਾ ਪਿੰਡ ਹੈ ਜੀ ਆਪਣਾ?
ਭੀਖਾ ਨੰਗਲ। ਹਾਂਜੀ।
ਕੀ ਸੇਧ ਦੇਣਾ ਚਾਹੁੰਦੇ ਤੁਸੀਂ ਜੋ ਮੈਂਬਰ ਪੰਚਾਇਤ ਬਣ ਜਾਏ ਸਰਪੰਚ ਵਾਸਤੇ, ਤੁਹਾਡੇ ਮਾਰੇ ਕਾਮਯਾਬੀ ਕਿ ਕੀ ਸੇਧ
ਪਿੰਡ ਦੇ ਸੁਧਾਰ ਵਾਸਤੇ ਜੀ।
ਸਰ, ਪਿੰਡ ਦੇ ਸੁਧਾਰ ਵਾਸਤੇ ਹੀ ਆ ਸਾਰੇ, ਦੁਨੀਆ ਇਸ ਕੰਮ ਵਾਸਤੇ ਭਰਦੀ ਆ। ਬਾਕੀ ਆਪਣੀ ਸੋਚ ਹੈ, ਆਪਣੀ ਆਪਣੀ ਹੈ।
ਆਪਣਾ ਨਾਮ ਦੱਸਿਆ ਜਾਵੇ ਜੀ।
ਦੇਵਰਾਜ ਭੀਖਾ ਨੰਗਲ।
ਓਕੇ। ਤਨ ਤੇ ਮਨ ਡਿਊਟੀ ਨਿਭਾਉਂਦੇ ਹੋਏ ਜੋ ਆਖਰੀ ਪੰਚਾਇਤ ਫਾਰਮ ਭਰੇ ਜਾਂਦੇ ਹਨ, ਆਖਰੀ ਦਿਨ 3:15 ਵਜੇ ਦਾ ਹੈਗਾ। ਪੰਜਾਬ ਸਰਕਾਰ ਦੇ ਮੁਲਾਜ਼ਮ ਡਿਊਟੀ ਦਿੰਦੇ ਹੋਏ, ਪੁਲਿਸ ਪ੍ਰਸ਼ਾਸਨ ਤਨ ਤੇ ਮਨ ਦੇ ਨਾਲ ਪਬਲਿਕ ਸੇਵਾ ਕਰਦੇ ਹੋਏ ਸੁਰੱਖਿਆ ਪ੍ਰਬੰਧ ਪੰਜਾਬ ਸਰਕਾਰ ਨੇ ਕੀਤੇ ਹਨ। ਅੱਜ ਆਖਰੀ ਦਿਨ ਆ ਜੇ ਪੁਲਿਸ ਪ੍ਰਸ਼ਾਸਨ ਤਨ ਤੇ ਮਨ ਡਿਊਟੀ ਨਿਭਾ ਰਹੇ ਨੇ। ਆਓ ਜਾਣਕਾਰੀ ਲਈਏ ਜੋ ਆਖਰੀ ਸਮਾਂ 3 ਵਜੇ ਤੱਕ ਹੈਗਾ, ਪੰਚਾਇਤ ਸਰਪੰਚ ਦੀ ਚੋਣਾਂ ਫਾਰਮ ਕਰਤਾਰਪੁਰ ਭਰਦੇ ਹੋਏ, ਫਾਰਮ ਅੱਜ ਨਾਮਜ਼ਦਗੀ ਭਰਦੇ ਹੋਏ। ਆਓ ਪੁਲਿਸ ਪ੍ਰਸ਼ਾਸਨ ਨੂੰ ਜਾਣਕਾਰੀ ਲਈਏ। ਸਰ ਜੀ, ਸਤਿ ਸ੍ਰੀ ਅਕਾਲ ਜੀ। ਅੱਜ ਕਿਹੋ ਜਿਹਾ ਮਾਹੌਲ ਹੈ, ਕਿਹੋ ਜਿਹਾ ਸ਼ਾਂਤੀਪੂਰਵਕ?
ਬਹੁਤ ਵਧੀਆ ਪੀਸਫੁਲ ਕੰਮ ਚੱਲ ਰਿਹਾ ਜੀ ਤੇ ਬਹੁਤ ਵਧੀਆ ਆ। ਰਸ਼ ਅੱਗੇ ਨਾਲੋਂ ਘਟ ਗਿਆ, ਦੁਪਹਿਰੇ ਬਹੁਤ ਸੀਗਾ ਤੇ ਹੁਣ ਬਹੁਤ ਵਧੀਆ ਚੱਲ ਰਿਹਾ, ਪੀਸਫੁਲ ਹੈ ਜੀ, ਆਲ ਓਕੇ ਹੈ ਜੀ।
ਜਾਣਕਾਰੀ ਦਿੱਤੀ ਪ੍ਰਸ਼ਾਸਨ ਨੇ, ਪੁਲਿਸ ਪ੍ਰਸ਼ਾਸਨ ਨੇ, ਬਹੁਤ ਵਧੀਆ ਪ੍ਰਬੰਧ ਚੱਲ ਰਿਹਾ। ਕੋਈ ਐਸੀ ਘਟਨਾ ਨਹੀਂ ਜੋ ਜਿਸ ਵਾਸਤੇ ਆਪਾਂ ਉਸ ਨੂੰ ਤਣਾਅ ਪੈਦਾ ਕਰਨਾ ਪਵੇ। ਧੰਨਵਾਦ ਪੁਲਿਸ ਪ੍ਰਸ਼ਾਸਨ ਦਾ। 3 ਵਜੇ ਸਮਾਂ ਦਿੱਤਾ ਗਿਆ ਹੈ ਪੁਲਿਸ ਪ੍ਰਸ਼ਾਸਨ ਨੇ, ਜੋ ਅੱਜ ਨਾਮਜ਼ਦਗੀ ਆਖਰੀ ਜੋ ਸਮਾਂ 3 ਵਜੇ ਤੱਕ ਹੈਗਾ, ਫਾਰਮ ਭਰਦੇ ਹੋਏ ਵੱਖ ਵੱਖ ਬੜਾ ਸ਼ਹਿਰ ਨਗਰ ਕੌਂਸਲ ਕਰਤਾਰਪੁਰ ਵਿਖੇ।